ਹੋਰ ਕਿੱਦਾਂ ਹੋ ਜੀ ਸਾਰੇ? ਅੱਜ ਆਪਾਂ live ਹੋਏ ਆ ਜੀ ਚੈਨਲ ਦੇ ਉੱਪਰ। ਅੱਗੇ ਆਪਾਂ ਕੱਲੀ ਸ਼ਾਰਟ Video ਹੀ ਪਾਉਂਦੇ ਹੁੰਦੇ ਸੀਗੇ, ਜਿੰਨੀਆਂ ਵੀ ਚਲੋ ਸ਼ਾਰਟ ਪਾਤੀਆਂ। ਹੁਣ ਆਪਾਂ ਹੌਲੀ ਹੌਲੀ live ਤੇ ਵਲੌਗ ਵੀ ਸ਼ੁਰੂ ਕਰਾਂਗੇ ਜੀ। ਛੋਟਾ ਵਲੌਗ ਜਿਹਨੂੰ ਆਪਾਂ ਕਹਿ ਦਈਏ ਬਈ 5 ਕੁ ਮਿੰਟ ਦਾ ਵਲੌਗ ਕਹਿ ਦਈਏ। ਫਿਰ ਆਪਾਂ ਹੌਲੀ ਹੌਲੀ 10 ਮਿੰਟ, 15 ਮਿੰਟ ਐਂ ਵਧਾਵਾਂਗੇ, ਜਿਵੇਂ ਜਿਵੇਂ ਆਪਣੀ Video ਨੂੰ ਲੋਕ ਵੀ ਦੇਖਣਗੇ, ਆਪ ਨੂੰ ਰਿਸਪੌਂਸ ਮਿਲੂਗਾ ਜਿਵੇਂ ਦਾ, ਉਵੇਂ ਦਾ ਆਪਾਂ ਕਰਾਂਗੇ ਜੀ। ਹੋਰ ਤੁਸੀਂ ਦੱਸੋ ਜੀ, ਕਿਵੇਂ ਆ ਸਾਰੇ? ਠੀਕ ਆ? ਹੋਰ
ਹਾਂਜੀ ਹਾਂਜੀ। ਮੈਂ ਆਪ ਘਰੇ ਸੀਗਾ, ਦੱਸੋ।
ਆਪਾਂ ਹੀ ਤੁਹਾਨੂੰ ਅੱਜ ਰੂਟੀਨ ਵਾਈਜ਼ ਕੰਮ ਜਿਹੜੇ ਆਪਾਂ ਕਰਦੇ ਆ, ਉਹ ਦਿਖਾਵਾਂਗੇ।
ਨਹੀਂ ਯਾਰ। ਆਹੋ, ਕੋਈ ਗੱਲ।
ਹੋਰ ਸੁਣਾਓ ਜੀ, ਕਿੱਦਾਂ ਸਾਰੇ? ਆਪਾਂ ਜ਼ਿੰਦਗੀ ਦੇ ਵਿੱਚ ਜੀ ਕਦੇ ਵੀ ਵਲੌਗ ਨਹੀਂ ਸੀ ਪਾਇਆ, ਸ਼ਾਰਟ ਵੀਡੀਓਆਂ ਬਹੁਤ ਪਾਈਆਂ, ਪਰ ਵਲੌਗ ਦਾ ਆਪਾਂ ਨਹੀਂ ਪਾਇਆ। ਪਰ ਹੁਣ ਵਲੌਗ ਪਾਇਆ ਕਰਾਂਗੇ ਆਪਾਂ। ਘਰੇਲੂ ਗੱਲਾਂ ਵਾ, ਮਤਲਬ ਘਰੇਲੂ ਕੰਮ ਕਾਜ ਆ ਜਿਹੜੇ ਆਪਣੇ, ਉਹ ਪਾਇਆ ਕਰਾਂਗੇ।